ਫੇਸ ਕਰੋ।
ਜੀ।
ਜੀ।
ਇਹ ਗੁਰੂ ਦਾ ਘਰ ਜੀ।
ਅੱਛਾ ਜੀ।
ਬਾਕੀ ਕੋਈ ਵੀ ਗੱਲਬਾਤ ਪੁੱਛਣੀ ਹੋਵੇ, ਅਸੀਂ ਤੁਹਾਨੂੰ ਦੱਸ ਸਕਦੇ ਹਾਂ ਜੀ।
ਹਾਂਜੀ, ਠੀਕ ਹੋ ਗਿਆ ਜਨਾਬ।
ਹਾਂਜੀ, ਇਹ ਪੂਰੀ ਬਿਲਡਿੰਗ ਹੈ। ਜਿਸ ਤਰ੍ਹਾਂ ਕਿ ਤੁਹਾਨੂੰ ਸਰੋਵਰ ਸਾਹਿਬ ਦਾ ਦੱਸਿਆ, ਇਹ ਤੁਹਾਨੂੰ ਬਾਹਰ ਸਾਰਾ ਦਰਸ਼ਨ ਕਰਾ ਦਿੰਦੇ ਹਾਂ ਗੁਰੂ ਘਰ ਦੀ।
ਜੀ ਜੀ, ਹਾਂਜੀ ਹਾਂਜੀ, ਆਓ।
ਆ ਜਾਓ।
ਅੱਛਾ।
ਹੈ ਨਾਜ਼ਰੀਨ, ਦੇਖੋ ਜ਼ਰਾ।
ਇਹ ਉਹ ਹੀ ਤੁਹਾਨੂੰ ਜਿਸ ਤਰ੍ਹਾਂ ਪਹਿਲੇ ਦੱਸਿਆ ਗਿਆ ਕਿ ਇਹ ਸਾਡੇ ਸਰੋਵਰ ਸਾਹਿਬ ਨੇ, ਲੇਕਿਨ ਸੰਗਤ ਦੀ ਘਾਟ ਹੋਣ ਦੀ ਵਜ੍ਹਾ ਤੋਂ ਅਸੀਂ ਇਹਦੇ ਵਿੱਚ ਪਾਣੀ ਨਹੀਂ ਭਰ ਸਕੇ, ਕਿਉਂਕਿ ਤੁਹਾਨੂੰ ਪਤਾ ਇੱਕ ਜਗ੍ਹਾ 'ਤੇ ਪਾਣੀ ਖੜਾ ਰਹੇ, ਉਹਦੀ ਮਤਲਬ ਇਸਤੇਮਾਲ ਨਾ ਹੋਵੇ ਤਾਂ ਫਿਰ ਉਹ ਖਰਾਬ ਹੋ ਜਾਂਦਾ ਹੈ ਪਾਣੀ ਜੀ।
ਜੀ ਜੀ ਜੀ
ਅਤੇ ਇਹ ਉਸ ਹੁਣ ਅਸੀਂ ਐਤਕੀ ਸਾਲ ਬੱਚਿਆਂ ਨੇ, ਸੰਗਤ ਨੇ ਫੈਸਲਾ ਕਰਕੇ ਕਿ ਬੱਚੇ ਇੱਥੇ ਖੇਡਣ। ਇਹ
ਜੀ
ਹੂੰ।
ਛੋਟੇ ਛੋਟੇ ਬੱਚੇ ਆ ਜਾਂਦੇ ਨੇ, ਜਿਹਨਾਂ ਦੀ ਜਿਸ ਦਿਨ ਇਹਨਾਂ ਦੀ ਛੁੱਟੀ ਹੁੰਦੀ ਉਸ ਦਿਨ ਇੱਥੇ ਆ ਜਾਂਦੇ।
ਜੀ ਜੀ।